ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਮੈਂ ਅਮਰੀਕਾ ਦੀ ਧਰਤੀ ਤੇ ਬੈਠਾ ਹਾਂ। ਇਹ ਲੋਕ ਜਿਹੜੇ ਗੋਰੇ ਆ ਨਾ, ਇਹ ਕੁਦਰਤ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਆ। ਆਹ ਦੇਖੋ ਤੁਸੀਂ, ਕਿੰਨੇ ਇੱਥੇ ਦਰਖਤ ਲੱਗੇ ਆ, ਬਹੁਤ ਹੀ ਪੁਰਾਣੇ ਬੁੱਢੇ ਦਰਖਤ ਲੱਗੇ ਆ ਇਹ। ਤੇ ਪਾਰਕ ਇੱਕ ਝਿੜੀ ਆ, ਜੇ ਬਾਹਰ ਗਰਮੀ ਹੋਵੇ ਨਾ ਕਿਤੇ 80-90 ਡਿਗਰੀ ਟੈਂਪਰੇਚਰ ਹੋਵੇ ਤੇ ਇੱਥੇ ਆ ਕੇ ਬਹਿ ਜਾਈਏ ਤੇ ਆਟੋਮੈਟਿਕ ਹੀ ਇਹ ਕੂਲਰ ਲੱਗ ਜਾਂਦਾ। ਇੱਥੇ ਕੂਲਰ ਕਹਿ ਦਿਓ, ਏਸੀ ਵਾਲੀ, ਏਸੀ ਕਹਿ ਦਿਓ, ਏਸੀ ਦੇ ਬਿਲਕੁਲ ਨੇੜਤਾ ਦੇ ਬਰਾਬਰ ਹੀ ਹੈ ਇਹ। ਤੇ ਇਸ ਕਰਕੇ ਵੀ ਤੁਸੀਂ ਵੀ ਪੰਜਾਬ ਵਾਲਿਓ ਆਪਣੇ ਦਰਖਤਾਂ ਨੂੰ ਬਚਾਓ, ਚੰਗੇ ਰਹੋਗੇ। ਤੇ ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਮੀਂਹ ਮੂੰਹ ਕਿੱਥੇ ਪੈਣੇ ਆ? ਮੀਂਹ ਤਾਂ ਭੁੱਲ ਜਾਓ ਤੁਸੀਂ, ਕਿਉਂਕਿ ਜੇ ਤੁਸੀਂ ਆਪਣੀ ਕੁਦਰਤ ਨਾਲ ਹੀ ਖਿਲਵਾੜ ਕਰ ਲਿਆ ਤੇ ਇਹ ਤੁਹਾਡੇ ਨਹੀਂ ਰਹਿਣਾ ਗਾ ਕੁਛ ਵੀ। ਤੇ ਆਪਣਾ ਕੋਸ਼ਿਸ਼ ਕਰੋ ਜਿੰਨੇ ਵੀ ਕੋਈ ਤੁਸੀਂ ਦਰਖਤ ਉਗਾਓ ਛੋਟੇ ਛੋਟੇ। ਮੇਰਾ ਤਾਂ ਖਿਆਲ ਆ ਜਦੋਂ ਕੋਈ ਵੀ ਤੁਸੀਂ ਸਮਾਜ ਸੇਵੀ ਜਾਂ ਕੋਈ ਵੀ ਆਪਾਂ ਕੋਈ ਹੋਰ ਪ੍ਰਬੰਧ ਕਰਦੇ ਹਾਂ ਨਾਲ ਨਾਲ, ਤੇ ਦਰਖਤ ਹੀ ਵੰਡਿਆ ਕਰੋ ਇੱਕ ਦੂਜੇ ਨੂੰ। ਕੋਈ ਦਰਖਤ ਕਿਤੇ ਕੋਈ ਇਹ ਕਿਸੇ ਨੂੰ ਇੱਕ ਜਾਂ ਦੋ ਦਿੱਤੇ ਤਾਂ ਕੁਝ ਤਾਂ ਕਿਤੇ ਕਿਤੇ ਲਾਊਗੇ ਲਿਜਾ ਕੇ। ਪਰ ਦਰਖਤ ਲਾਓ ਜਿੰਨੇ ਤੋਂ ਜਿੰਨੇ, ਵਧੀਆ ਰਹੋਗੇ, ਆਕਸੀਜਨ ਲਓਗੇ। ਆਕਸੀਜਨ ਦੇ ਜਿਹੜੇ ਢੋਲ ਜਿਹੇ ਆ ਨਾ, ਉਹ ਬਹੁਤ ਮਹਿੰਗੇ ਆ ਤੇ ਜਦੋਂ ਕੋਈ ਮੁਸੀਬਤ ਪੈਂਦੀ ਹੈ, ਉਹ ਲੱਭਦੇ ਵੀ ਨਹੀਂ। ਹੁਣ ਤੁਹਾਨੂੰ ਇਹ ਵੀ ਪਤਾ ਹੈ, ਜਦੋਂ ਤੁਸੀਂ ਇੱਥੇ ਆਪਣਾ ਪੈਂਡੈਮਿਕ ਆਇਆ ਸੀਗਾ ਕੋਵਿਡ ਦਾ, ਕੋਵਿਡ ਆਇਆ ਸੀ ਤਾਂ ਉਸ ਸਮੇਂ ਹਿਸਾਬ ਲਾ ਲਓ ਵੀ ਤੇ ਜਿਹੜੇ ਕਿ ਆਕਸੀਜਨ ਦੇ ਜਿਹੜੇ ਟੈਂਕ ਜਿਹੇ ਉਹ ਲੱਭਦੇ ਨਹੀਂ ਸੀਗੇ। ਤੇ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਮੈਂ ਵੀਡੀਓ ਬਹੁਤੀ ਵਧਾਉਣੀ ਨਹੀਂ ਚਾਹੁੰਦਾ। ਧੰਨਵਾਦ ਸਾਰਿਆਂ ਦਾ।